ਸੰਬਰਾਲਾ ਦੇ ਨਜ਼ਦੀਕ ਪਿੰਡ ਬਰਦਾਲਾ ਨੇੜੇ ਸਕੂਟੀ ਸਵਾਰ ਮਾਤੀ ਨੂੰ ਪਿੱਛੇ ਤੋਂ ਆਰੇ ਟਰੱਕ ਨੇ ਟੱਕਰ ਮਾਰ ਕੇ ਆਪਣੀ ਛਪੇੜ ਦੇ ਵਿੱਚ ਲੈ ਲਿਆ ਜਿਸ ਵਿੱਚ ਮਾਤੀ ਮੌਤ ਹੋ ਗਈ ਤੇ 9 ਸਾਲ ਦੀ ਬੱਚੀ ਪੂਰੀ ਤਰ੍ਹਾਂ जख्मी ਹੋ ਗਈ ਮ੍ਰਿਤਕ ਦੀ ਪਛਾਣ RAMJIT KORWARTI ਕਰਤਾਰਨਗਰ ਖੰਨਾ ਦੇ ਚਖਮੀ ਦੀ ਪਛਾਣ ਸ੍ਰਿਸ਼ਟੀ ਕੋਰ ਹੋਈ ਟਰੱਕ ਚਾਲਕ ਮੋਕੇ ਤੇ ਫਰਾਰ ਹੋ ਗਿਆ ਟੱਕਰ ਇੰਨੀ ਭਿਆਨਕ ਸੀ ਕਿ ਟਰੱਕ ਨੇ ਸਕੂਟੀ ਨੂੰ ਟੱਕਰ ਮਾਰਨ ਤੋਂ ਬਾਅਦ ਮਾਤੀ ਦੀ ਟੀ ਦੇ ਉੱਪਰ ਟੱਪ ਵੀ ਚੜਾ ਦਿੱਤਾ ਘਟਨਾ ਦੀ ਸੂਚਨਾ ਮਿਲਦੇ ਹੀ ਬਰਦਾਲਾ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਦੇ ਵਿੱਚ जुट ਗਈ ਨਾਮ ਤੁਹਾਡਾ ਮੇਰਾ ਨਾਮ ਜਗਜੀਤ ਸਿੰਘ ਕੋਨਰ ਹੈ ਜੀ ਕੀ ਮਾਮਲਾ ਹੋਇਆ ਇਹ ਮੇਰੇ ਭਤੀਜ ਨੂੰ ਸੀਜੀ ਗੁਰਦੁਆਰਾ ਕਟਾਣਾ ਦੇਖਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖਨਨ ਅੱਲਾ ਹੈ ਸਾਡੇ ਪਿੰਡੇ ਰਹਿੰਦੀ ਸੀ ਮਹੀਨੇ ਤੋਂ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਣਾ ਤੇ ਬਰਧਾਲਾ ਦੇ ਵਿੱਚੇ ਬਰਧਾਲਾ ਪਿੰਡ ਦੇ ਵਿੱਚੇ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ ਇਹਨੇ ਮੌਤ ਸਤਾ ਲੱਗੀਆਂ ਉਹਨੂੰ ਪਹਿਲਾਂ ਇਥੋਂ ਸਿਵਲ ਹਸਪਤਾਲ ਖੰਨਾ ਲਗੇ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਸਿਵਲ ਹਸਪਤਾਲ ਖੰਨਾ ਤੋਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹੈ ਤੇ ਰਾਜ਼ਮੀਤ ਕੌਰ ਦੀ ਲਾਸ਼ ਇੱਥੇ ਸਿਵਲ ਹਸਪਤਾਲ ਸੁਰਾਲਾ ਦੇ ਵਿੱਚ ਮਾਰਚਰੀ ਦੇ ਵਿੱਚ ਰੱਖ ਖਾਂਤੀ ਗਈ ਆ ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟ ਮਾਰਟਮ ਹੋ ਕੇ ਅਸੀਂ ਸੰਸਕਾਰ ਕਰਾਂਗੇ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਬਨ ਕੇ ਬੇਨਤੀ ਕਰਦਾ ਤੇ ਸਾਡੇ ਘਰ ਦਾ ਮੈਂਬਰ ਚਲੇ ਗਿਆ ਛੋਟੇ ਛੋਟੇ ਬੱਚੇ ਨੇ ਦੁੱਖਾਂ ਦਾ ਪਹਾੜ ਟੁੱਟ ਗਿਆ ਇਹ ਜਿਹੜੀਆਂ ਸਾਡੀਆਂ ਮੌਤ ਮੌਤ ਖਾਣੀਆਂ ਸੜਕਾਂ ਨੇ ਗਵਰਨਮੈਂਟ ਇਹਨਾਂ ਦਾ ਇਲਾਜ ਕਰੇ ਸਾਡੇ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਗੱਡੀਆਂ ਡਰਾਈਵ ਕਰਨ ਦੀ ਸਿਖਲਾਈ ਦਿੱਤੀ ਜਾਵੇ ਇਹਨਾਂ ਦੇ ਸਕੂਲ ਖੋਲੇ ਜਾਣ ਉਹਨਾਂ ਨੂੰ ਸਿਖਲਾਈ ਕਰਵਾਇਆ ਜਾਵੇ ਕਿਉਂਕਿ ਇਹਨਾਂ ਨੂੰ ਕਿਸੇ ਵੀ ਸੜਕ ਦੇ ਰੂਲ ਤੇ ਨਿਯਮ ਦਾ ਪਤਾ ਹੀ ਨਹੀਂ ਹੈ ਇੱਕ ਨਸ਼ਿਆਂ ਦੇ ਨਾਲ ਜਿਹੜਾ ਵੀ ਕੋਈ ਇਹਨਾਂ ਦੇ ਡਰਗ ਟੈਸਟ ਕੀਤੇ ਜਾਣ ਜਿਹੜਾ ਵੀ ਡਰਾਈਵਰ ਕੋਈ ਨਸ਼ਾ ਕਰਦਾ ਡਰਗ ਟੈਸਟ ਦੇ ਵਿੱਚ ਪਾਇਆ ਗਿਆ ਉਹਦਾ ਲਾਇਸੈਂਸ ਕੈਨਸਲ ਕਰ ਦਿੱਤਾ ਜਾਵੇ। ਇਹੀ ਮੇਰੀ ਪ੍ਰਸ਼ਾਸਨ ਨੂੰ ਵਰ ਸਰਕਾਰ ਨੂੰ ਇਹਨਾਂ ਦੀ ਉਮਰ ਬਹੁਤ ਘੱਟ ਸੀ। ਛੋਟੀ ਬੱਚੀ ਬੱਚਾ ਇਹਨਾਂ ਦੇ ਕੋਲ ਸਿਰਫ 3.5 ਸਾਲ ਦਾ ਵੱਡੀ ਬੇਟੀ ਨਾਲ ਕੋ ਸੱਤ ਸਾਲ ਦੀ ਸੀ। ਇਹਨਾਂ ਦੀ ਆਪਣੀ ਉਮਰ ਸਾਰੀ 20 ਸਾਲ ਸੀ। ਕਿੱਥੇ ਦੇ ਰਹਿਣੇ ਵਾਲੇ ਨੇ ਜੀ ਪਿੰਡ ਕੋਟ ਲੰਗੂ ਦਾ ਹੈ। ਤਹਿਸੀਲ ਜਿਲ੍ਹਾ ਲੁਧਿਆਣਾ। ਔਰ ਇਹ ਕਿਸ ਚੀਜ਼ ਤੇ ਸੀਗੇ ਜੀ ਇਹ ਐਕਟੀਵਾ ਤੇ ਸੀ ਜੀ ਤੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ ਅ ਟਰੱਕ ਨਾਲ ਪਤਾ ਲੱਗਿਆ ਬਸੰ ਟਰੱਕ ਨਾਲ ਹੋਇਆ ਐਕਸੀਡੈਂਟ ਟਰੱਕ ਡਰਾਈਵਰ ਤੇ ਟਰੱਕ ਨੂੰ ਬਰਦਾਲਾ ਪੁਲਿਸ ਟੌਂਕੀ ਦੇ ਵਿੱਚ ਉਹਨਾਂ ਨੇ ਅ ਡਿਟੇਨ ਕਰ ਲਿਆ ਤੇ ਸਮਰਾਲੇ ਵੱਲ ਆ ਰਹੇ ਸੀਗੇ ਜੀ ਨਹੀਂ ਜੀ ਖੰਨੇ ਨੂੰ ਜਾ ਰਹੇ ਸੀ ਜੀ ਇਹ ਬੱਚੀ ਦੀ ਬੱਚੀ ਦੀ ਹਾਲਤ ਕਾਫੀ ਨਾਜ਼ੁਕ ਹੈ ਉਸ ਨੂੰ ਵੀ ਇਹੇ ਕਰਕੇ ਇਸ ਹਸਪਤਲ ਹਸਪੀਟਲ ਕੋ ਚੰਡੀਗੜ੍ਹ 32 ਸੈਕਟਰ ਤੇ ਰੈਫਰ ਕੀਤਾ ਹੈ ਬਹੁਤ ਬਜਾਰੇ ਗਰੀਬ ਫੈਮਿਲੀ ਦੇ ਨਾਲ ਜੂਝ ਰਹੇ ਸੀ ਹੁਣ ਪਤਾ ਨਹੀਂ ਕਿ ਬੱਚਿਆਂ ਨੂੰ ਕਿਵੇਂ ਪਾਲੂਗਾ ਇਹਨਾਂ ਦਾ ਫਾਦਰ ਕਿਵੇਂ ਨਹੀਂ ਕਿੰਨੀ ਕਿ ਉਮਰ ਸੀ ਬੱਚੀ ਦੀ ਬੱਚੀ ਦੀ ਉਮਰ 7.5 ਸਾਲ ਹੈ ਜੀ ਤੇ ਉਸ ਦੀ ਆਪਣੀ ਜਾਨ ਗਵਾਉਣੇ ਵਾਲੇ ਦੀ ਉਮਰ 32 ਸਾਲ ਸੀ ਔਰ ਤੁਹ ਤੁਹਾਡੇ ਕੀ ਲੱਗਦੇ ਸੀਗੇ ਜੀ ਮੇਰੇ ਭਤੀਜ ਨੂੰਨ ਸੀ ਮੇਰੇ ਸਕੇ ਬ੍ਰਦਰ ਦਾ ਵਿਚਾਰਲਾ ਲੜਕਾ ਉਸ ਦੀ ਵਾਹ ਸੀ ਠੀਕ ਹੈ ਕੀ ਨਾਮ ਆ ਜੀ ਤੁਹਾਡਾ ਸਰ ਮੇਰਾ ਨਾਮ ਕੁਦਰਦ ਸਿੰਘ ਪਿੰਡ ਲੋੜੀਕਲਾ ਹਾਂ ਪੰਚਾਇਤ ਮੈਂ ਪੰਚਾਇਤ ਵਿਰੇ ਮੈਂ ਕੀ ਮਾਮਲਾ ਹੋਇਆ ਜੀ ਵੀਰੇ ਮਾਮਲਾ ਹੋਇਆ ਇਹ ਐਕਟਿਵਾ ਤੇ ਜਾ ਰਹੇ ਸੀਗੇ ਇਹਨਾਂ ਨੇ ਨਾ ਟਰੱਕ ਦੇ ਥੱਲੇ ਆ ਕੇ ਇਹਨਾਂ ਦੀ ਅਚਾਨਕ ਮੌਤ ਹੋ ਚੁੱਕੀ ਹੈ ਕਿੰਨੇ ਜਣੇ ਸੀਗੇ ਜੀ ਇਹ ਦੋ ਜਣੇ ਸੀਗੇ ਜੀ ਇੱਕ ਇਹਨਾਂ ਦੀ ਬੇਟੀ ਤੇ ਇਹ ਇਹਨਾਂ ਇੱਕ ਆਪ ਆਪ ਸੀਗੇ ਕਿੰਨੇ ਕਜੇ ਹੋਇਆ ਹਾਸਾ ਇਹ ਹੋ ਗਿਆ ਕਿ ਤਕਰੀਬ ਨੂੰ ਘੰਟਾ ਹੋ ਗਿਆ ਜੀ ਇਹ ਹੋਇਆ ਐਗਜ਼ੈਕਟ ਕਿੱਥੇ ਹੋਇਆ ਵਾ ਇਹ ਆਪਣੇ ਬਰਦਾਵਾ ਪੁਲਤਾਂ ਕੀ ਪਾਰ ਕਰਕੇ ਬਜਾਜ ਏਜੰਸੀ ਦੇ ਹਮਲੇ ਇਹ ਕਿਧਰੋਂ ਆ ਰਹੇ ਸੀਗੇ ਇਹ ਕਿਧਰ ਨੂੰ ਜਾ ਰਹੇ ਸੀਗੇ ਇਹ ਆਪਣੇ ਸਮਾਰੇ ਵੱਲੋਂ ਤੋਂ ਆ ਰਹੇ ਸੀਗੇ ਖੰਨੇ ਨੂੰ ਜਾ ਰਹੇ ਸੀਗੇ ਹੂੰ ਕੀ ਲੱਗਦਾ ਕਿਹਦੀ ਗਲਤੀ ਹੋ ਗਲਤੀ ਵੀਰੇ ਤੁਮਸੀਦ ਸਮਾਂ ਕੋਲ ਨਹੀਂ ਸੀਗਾ ਹੂੰ ਆਪਾਂ ਨਾ ਗਲਤੀ ਲੈਡੀਜ਼ ਕਰ ਸਕਦੇ ਆਂ ਆਪਾਂ ਡਰਾਈਵਰ ਦੀ ਕਰ ਸਕਦੇ ਆਂ ਜੀ ਹਾਂਜੀ ਔਰ ਕਿੰਨੀ ਕਿੰਨੀ ਕੀ ਉਮਰ ਪਤਾ ਲੱਗੇ ਕਿੱਥੇ ਦੇ ਰਹਿਣੇ ਵਾਲੇ ਨੇ ਉਹ ਤਾਂ ਵਾਹੇ ਇਹਨਾਂ ਨੂੰ ਕੂਮਕਲਾਂ ਦੇ ਦੱਤ ਇਹ ਦੱਸ ਰਹੇ ਨੇ ਵੀ ਰਹਿਣ ਵਾਲੇ ਨੇ ਸ਼ਿਫਟ ਹੋ ਗਈ ਕਿ ਕਿੱਥੇ ਉਮਰ ਇਹਨਾਂ ਦੀ ਹੈਗੀ 32 ਸਾਲ ਇਹਨਾਂ ਦੇ ਦੱਤ ਹੋਈ ਆ ਬੇਟੀ ਦੀ ਉਮਰ ਸੀਗੀ 7 ਸਾਲ ਦੀ ਜੀ ਹਾਂਜੀ ਬੇਟੀ ਦੇ ਹਾਲਾਤ ਕਿਦਾਂ ਦੇ ਨੇ ਬੇਟੀ ਦੇ ਹਾਲਾਤ ਵੀ ਨਾਜੁਗ ਨੇ ਉਹਨਾਂ ਨੇ ਲੱਤਾਂ ਦੇ ਕੋਤੀ ਟਾਇਰ ਲੰਘ ਗੁਕਿਆ ਜੀ ਉਹਨਾਂ ਨੇ 32 ਰੈਫਰ ਕਰ ਦਿੱਤਾ ਜੀ ਹਾਂਜੀ ਤੁਰਨਾਮੇ ਮੇਰਾ ਨਾਮ ਡਾਕਟਰ ਦਵਲਜੀ ਕੱਲ ਜਿਹੜਾ ਐਕਸੀਡੈਂਟ ਆਇਆ ਕਿਹੜਾ ਪੇਸ਼ੈਂਟ ਸੀ ਕਿਸ ਤਰ੍ਹਾਂ ਦਾ ਸੀ ਸਾਡੇ ਕੋਲ ਕੱਲ 4 ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ ਉਦੋਂ ਦਾ ਪੇਸ਼ੈਂਟ ਸੀਗਾ ਜਿਹੜਾ ਐਮਬੂਲੈਂਸ ਲੈ ਕੇ ਆਈ ਸੀ ਉਹਨੂੰ ਉਸ ਟਾਈਮ ਉਹ ਅਨਨੋਨ ਸੀਗਾ ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬ੍ਰਾਡ ਡੈੱਡ ਹੀ ਆਇਆ ਸੀਗਾ ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ ਐਜ਼ ਰਾਜਮੀਤ ਵਾਈਫ ਆਫ ਗੁਰਜੋਤ ਸਿੰਘ 34 ਈਅਰ ਫੀਮੇਲ ਹੈ ਤੇ ਰਹਿਣ ਵਾਲੀ ਉਹ ਹੁਮਕਲਾਂ ਦੀ ਹੈ ਕੋਰਨ ਜੀ ਨਮੋ ਪੁਆਇੰਟਿਸਟ ਅਕਸੀਡੈਂਟ ਜੋ ਫਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ ਉਹਦੇ ਹੀ ਸਾਹਮਣੋਂ ਹੋਰ ਆਰਐਸਏ ਸੀਗਾ ਰੋਡਸਾਈਡ ਐਕਸੀਡੈਂਟ ਤੇ ਹੈਡ ਇੰਜਰੀ ਫਾਕੀ ਪੋਸਟਮਾਰਟਮ ਤੋਂ ਬਾਅਦ ਸੀ ਸਾਰਾ ਦਸਤਾਵੇਜ਼ ਨਹੀਂਹੀ ਪਤਾ ਵੀ ਨਾਲ ਪੁੱਛਾਵੇ ਸੀ ਉਹ ਪੁੱਛਿਆ ਰਿਹਾ ਦਿੱਤਾ ਜੀ ਉਹ ਸਾਡੇ ਕੋਲ ਨਹੀਂ ਆਇਆ ਸੀਗਾ ਬਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ 3 ਸਾਲ ਦੀ ਬੱਚੀ ਸੀ ਉਹ ਪੱਚ ਸਾਡੇ ਕੋਲ ਨਹੀਂ ਆਈ ਸੀ ਜੀ